ਜਿੱਥੇ ਆਪਾਂ ਦੇਖਦੇ ਹਾਂ ਕਿ ਕਿਸਾਨ ਆਪਣੀਆਂ ਫਸਲਾਂ ਨੂੰ ਬੀਜਦਾ ਹੈ ਤੇ ਜਦੋਂ ਕਟਾਈ ਹੁੰਦੀ ਹੈ ਤਾਂ ਉਹਨਾਂ ਨੂੰ ਲੈ ਕੇ ਜੋ ਮੰਡੀ ਵਿੱਚ ਉਹ ਵੇਚਣ ਜਾਂਦਾ ਹੈ ਤਾਂ ਉੱਥੇ ਉਹਨਾਂ ਨੂੰ ਕਾਫੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿਉਂਕਿ ਆੜ੍ਹਤੀਆਂ ਵੱਲੋਂ ਬੋਲੀ ਲਗਾਈ ਜਾਂਦੀ ਹੈ, ਫਸਲ ਦੀ ਸਾਫ਼ ਸਫਾਈ ਹੁੰਦੀ ਹੈ। ਜੇਕਰ ਉੱਥੇ ਕਈ ਦਿਨ ਰੁਕਣਾ ਪੈ ਜਾਵੇ ਅਤੇ ਬਾਰਿਸ਼ ਹੋ ਜਾਵੇ ਤਾਂ ਕਿਸਾਨ ਦੀ ਫਸਲ ਦਾ ਨੁਕਸਾਨ ਵੀ ਕਾਫੀ ਹੁੰਦਾ ਹੈ। ਲੇਕਿਨ ਕੁਝ ਕਿਸਾਨ ਅਜਿਹੇ ਵੀ ਹਨ ਜੋ ਕਿ ਕੁਦਰਤੀ ਤੌਰ ਤੇ ਖੇਤੀ ਕਰਕੇ ਆਪਣੀ ਫਸਲ ਦਾ ਆਪ ਹੀ ਲਾਹਾ ਲੈਂਦੇ ਹਨ ਅਤੇ ਉਸ ਤੋਂ ਆਪਣੇ ਪ੍ਰੋਡਕਟ ਤਿਆਰ ਕਰਦੇ ਹਨ। ਇਸੇ ਤਰ੍ਹਾਂ ਦੀਆਂ ਤੁਹਾਨੂੰ ਤਸਵੀਰਾਂ ਵਿਖਾਵਾਂਗੇ ਸੰਗਰੂਰ ਦੇ ਨਾਲ ਲੱਗਦੇ ਪਿੰਡ ਘਾਬਦਾਂ ਦੇ ਇੱਕ ਕਿਸਾਨ ਦੀਆਂ, ਜੋ ਕਿ ਗੰਨੇ ਦੀ ਖੇਤੀ ਕਰਦਾ ਹੈ ਤੇ ਖੇਤੀ ਕਰਨ ਤੋਂ ਬਾਅਦ ਉਸਨੇ ਇੱਕ ਘੁਲਾੜ ਲਾਇਆ ਹੋਇਆ ਹੈ, ਜਿੱਥੇ ਕਿ ਉਹ ਗੁੜ ਬਣਾਉਂਦਾ ਹੈ। ਤੁਸੀਂ ਦੇਖ ਸਕਦੇ ਹੋ ਕਿ ਉਹਨੇ ਲਿਖਿਆ ਹੋਇਆ 1 ਲੱਖ ਦਾ ਇਨਾਮ ਪਾਓ, ਵੀ ਜੇਕਰ ਕੋਈ ਵੀ ਇਸ ਦੇ ਵਿੱਚ ਮਿਲਾਵਟ ਆਉਂਦੀ ਹੈ ਤਾਂ ਉਹ 1 ਲੱਖ ਦਾ ਇਨਾਮ ਦੇਵੇਗਾ।
ਸਿਰਫ ਇਸ ਦੇ ਵਿੱਚ ਜੋ ਮਿੱਠਾ ਸੋਡਾ ਹੈ, ਲੋੜ ਮੁਤਾਬਕ ਹੀ ਵਰਤਿਆ ਜਾਂਦਾ ਹੈ ਤਾਂ ਜੋ ਗੁੜ ਥੋੜ੍ਹਾ ਜਿਹਾ ਨਰਮ ਰਹੇ। ਹਲਦੀ, ਮਿਰਚਾਂ ਆਦਿ ਦੀ ਖੇਤੀ ਇਹਨਾਂ ਬਾਈ ਵੱਲੋਂ ਕੀਤੀ ਜਾਂਦੀ ਹੈ। ਤੁਹਾਨੂੰ ਤਸਵੀਰਾਂ ਸਾਹਮਣੇ ਵਿਖਾਵਾਂਗੇ ਕਿ ਇਹਨਾਂ ਨੇ ਜੋ ਕੁਲਹਾੜ ਲਗਾਇਆ ਹੋਇਆ ਹੈ, ਉੱਥੇ ਇਹਨਾਂ ਵੱਲੋਂ ਆਪ ਹੀ ਖੇਤੀ ਕੀਤੀ ਜਾ ਰਹੀ ਹੈ ਤੇ ਰੇਟ ਲਿਸਟ ਵੀ ਲਾਈ ਹੋਈ ਹੈ। ਚਾਹ ਵਾਲਾ ਗੁੜ ਜਿਵੇਂ ਕਿ 120 ਰੁਪਏ ਕਿਲੋ, ਸ਼ੱਕਰ 120 ਰੁਪਏ ਕਿਲੋ, ਸੌਂਫ, ਅਜਵਾਇਨ ਅਤੇ ਖੋਪੇ ਵਾਲਾ ਗੁੜ, ਡਰਾਈ ਫਰੂਟ ਵਾਲਾ ਗੁੜ, ਚਣੇ ਵਾਲਾ ਗੁੜ, ਗੰਨੇ ਦਾ ਜੂਸ 1 ਲੀਟਰ 40 ਰੁਪਏ। ਆਮ ਬਾਜ਼ਾਰਾਂ ਦੇ ਨਾਲੋਂ ਗੰਨੇ ਦਾ ਜੂਸ ਵੀ ਹੈ ਜੋ ਇਹਨਾਂ ਵੱਲੋਂ ਸਸਤਾ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹਨਾਂ ਵੱਲੋਂ ਜੋ ਇੱਥੇ ਗੁੜ ਹੈ ਤਿਆਰ ਕੀਤਾ ਜਾ ਰਿਹਾ ਹੈ ਅਤੇ ਇਹਨਾਂ ਵੱਲੋਂ ਖੇਤੀ ਵੀ ਜੋ ਗੰਨੇ ਦੀ ਕੀਤੀ ਜਾਂਦੀ ਹੈ, ਇਹਨਾਂ ਵੱਲੋਂ ਜੋ ਗੰਨੇ ਦੀ ਖੇਤੀ ਕੀਤੀ ਜਾਂਦੀ ਹੈ, ਤੁਸੀਂ ਦੇਖ ਸਕਦੇ ਹੋ ਕਿ ਪਿੰਡ ਇਹਨਾਂ ਦੇ ਆਪਦੇ ਖੇਤ ਹਨ, ਉੱਥੇ ਵੀ ਕਰਦੇ ਹਨ। ਇੱਥੇ ਜਿੱਥੇ ਕੁਲਹਾੜ ਲੱਗਾ ਹੈ ਇਹਨਾਂ ਦਾ, ਉੱਥੇ ਵੀ ਗੰਨਾ ਬੀਜਿਆ ਹੋਇਆ, ਜਿਸ ਵਿੱਚ ਕਿ ਬਿਨਾਂ ਰੇਹਾਂ ਸਪਰੇਹਾਂ ਤੋਂ ਖੇਤੀ ਕੀਤੀ ਜਾਂਦੀ ਹੈ। ਜੇਕਰ ਗੱਲ ਕੀਤੀ ਜਾਵੇ, ਇਹਨਾਂ ਵੱਲੋਂ ਜੋ ਇਨਾਮ ਰੱਖਿਆ ਹੋਇਆ ਹੈ, ਇੱਕ ਵਾਰ ਸੈਂਪਲ ਭਰਿਆ ਗਿਆ ਸੀ ਜੋ ਕਿ ਪੋਜ਼ਿਟਿਵ ਆਇਆ, ਕਿਉਂਕਿ ਬਿਨਾਂ ਮਿਲਾਵਟ ਤੋਂ ਖੇਤੀ ਕਰਦੇ ਹਨ। ਜੇਕਰ ਗੱਲ ਕੀਤੀ ਜਾਵੇ ਤਾਂ ਇਹਨਾਂ ਵੱਲੋਂ ਜੋ ਧੂੰਆਂ ਹੈ ਉਹ ਵੀ ਚਿਮਨੀ ਲਗਾ ਕੇ ਬਾਹਰ ਕੱਢਿਆ ਗਿਆ ਹੈ ਅਤੇ ਗੰਨੇ ਦੀ ਜੋ ਰਹਿੰਦ ਖੂੰਹਦ ਹੁੰਦੀ ਹੈ, ਉਸ ਦੀ ਵੇਸਟੇਜ ਨੂੰ ਹੀ ਇਹ ਅੱਗ ਲਗਾ ਕੇ ਖੇਤੀ ਕਰਦੇ ਹਨ। ਸਾਡੇ ਨਾਲ ਵੀਰ ਜੀ ਮੌਜੂਦ ਹਨ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਇਸ ਸਾਰੇ ਵਿਸ਼ੇ ਤੇ ਕੀ ਕਹਿਣਾ ਹੈ ਕਿ ਤੇ ਕਿੰਨੇ ਚਿਰ ਤੋਂ ਜੋ ਇਹ ਖੇਤੀ ਕਰ ਰਹੇ ਹਨ ਅਤੇ ਕੀ ਕੀ ਉਹਨਾਂ ਨੂੰ ਇਸ ਟਾਈਮ ਜੋ ਫਾਇਦੇ ਹੋਏ ਹਨ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਸਰ।
ਕੀ ਨਾਮ ਹੈ ਸਰ ਆਪਣਾ?
ਮੇਰਾ ਨਾਮ ਗੁਰਧਿਆਨ ਸਿੰਘ ਹੈ ਜੀ, ਸਨ ਆਫ ਭਗਵਾਨ ਸਿੰਘ, ਪਿੰਡ ਘਾਬਦਾਂ ਜੀ।
ਸਰ, ਕਿੰਨੇ ਚਿਰ ਤੋਂ ਖੇਤੀ ਕਰ ਰਹੇ ਹੋ ਜੀ ਗੰਨੇ?
ਹਾਂਜੀ, ਸਾਨੂੰ 15 ਸਾਲ ਹੋ ਗਏ ਜੀ ਲਗਭਗ ਇਹਨੂੰ ਗੁੜ ਬਣਾਉਂਦੇ ਆ, ਸ਼ੱਕਰ ਬਣਾਉਂਦੇ ਆ ਜੀ। ਹਾਂਜੀ, ਵੇਚਦੇ ਆਂਗੇ ਇੱਥੇ, ਆਪਣੀ ਸੇਲ ਇੱਥੇ ਹੀ ਹੋ ਜਾਂਦੀ ਹੈ, ਸਾਨੂੰ ਕਿਤੇ ਵੀ ਸੇਲ ਕਰਨ ਦੀ ਹੋਰ ਕਿਤੇ ਜਾਣ ਦੀ ਲੋੜ ਨਹੀਂ। ਹਾਂਜੀ।
ਸਰ, ਜੇਕਰ ਗੱਲ ਕੀਤੀ ਜਾਵੇ ਖੇਤੀ ਦੀ ਤਾਂ ਕਿਹੜੀਆਂ-ਕਿਹੜੀਆਂ ਫਸਲਾਂ ਬੀਜਦੇ ਹੋ ਤੇ ਉਹਨਾਂ ਤੋਂ ਕੀ ਕੀ ਤਿਆਰ ਕੀਤਾ ਜਾਂਦਾ ਹੈ?
ਅਸੀਂ ਕਿਵੇਂ ਸਭ ਤੋਂ ਪਹਿਲਾਂ ਤਾਂ ਗੰਨੇ ਦੀ ਖੇਤੀ ਕਰਦੇ ਹਾਂ, ਮੁੱਖ ਖੇਤੀ ਸਾਡਾ ਗੰਨਾ ਹੀ ਹੈ ਜੀ। ਗੰਨੇ ਦੀ ਜੋ ਵੀ ਸਾਡੀ ਖੇਤੀ ਆ, ਅਸੀਂ ਆਪਦੇ ਘਲਾੜ 'ਤੇ ਇੱਥੇ ਆਪਦਾ ਸ਼ੱਕਰ ਗੁੜ ਬਣਾ ਕੇ ਵੇਚਦੇ ਹਾਂ ਜੀ। ਨੰਬਰ 2 'ਤੇ ਸਰ੍ਹੋਂ ਦੀ ਫਸਲ ਲਾਉਂਦੇ ਹਾਂ ਜੀ, ਅਤੇ ਕਿਵੇਂ ਚਨੇ ਹੋ ਗਏ ਜੀ, ਮਸਰੀ ਹੋ ਗਈ, ਇਹ ਪੰਜ ਚਾਰ ਫਸਲਾਂ ਨਾਲ ਜੁੜੇ ਹੋਏ ਆ ਜੀ। ਮਿਰਚਾਂ ਹੋ ਗਈਆਂ, ਹਲਦੀ ਹੋ ਗਈ ਜੀ, ਉਹ ਵੀ ਅਸੀਂ ਇੱਥੇ ਹੀ ਸੇਲ ਕਰਦੇ ਹਾਂ ਜੀ, ਕਿਤੇ ਵੀ ਸਾਨੂੰ ਜਾਣ ਦੀ ਲੋੜ ਨਹੀਂ ਪੈਂਦੀ, ਨਾ ਸਾਨੂੰ ਮੰਡੀ 'ਚ ਜਾਣ ਦੀ ਲੋੜ ਹੈ ਜੀ।
ਜਿਸ ਟਾਈਮ ਲਗਾਇਆ ਸੀਗਾ, ਤੁਸੀਂ ਨੇ ਘੁਲਾੜ ਲਗਾਇਆ ਸੀਗਾ, ਉਸ ਟਾਈਮ ਜਦੋਂ ਸ਼ੁਰੂ ਸ਼ੁਰੂ 'ਚ ਆਪਾਂ ਕੰਮ ਕਾਰ ਕਰਦੇ ਹਾਂ ਤਾਂ ਉਸ ਟਾਈਮ ਰਿਜ਼ਲਟ ਕਿਹੋ ਜਿਹਾ ਰਿਹਾ ਸੀ?
ਅਸੀਂ ਪਹਿਲੇ ਸਾਲ ਘਲਾੜ ਲਾਇਆ ਜੀ, ਭਿੰਡਰਾਂ ਲਾਇਆ ਸੀਗਾ ਰੋਡ, ਮੇਨ ਰੋਡ 'ਤੇ। ਉਹ ਸਾਲ ਵੀ ਸਾਡਾ ਲੱਖ ਸਵਾ ਲੱਖ ਰੁਪਏ ਸਾਨੂੰ ਬਚਿਆ ਸੀਗਾ ਅੱਜ ਤੋਂ 15 ਸਾਲ ਪਹਿਲਾਂ ਜੀ। ਅਤੇ ਛੋਟਾ ਜਿਹਾ ਕੰਮ ਸੀਗਾ ਜੀ, ਇੱਕ ਕੜਾਹਾ ਸੀਗਾ। ਫਿਰ ਹੌਲੀ ਹੌਲੀ ਅਸੀਂ ਕੰਮ ਵਧਾਇਆ ਜੀ, 14-15 ਕਿੱਲਿਆਂ 'ਤੇ ਲਿਆਂਦਾ ਸੀ ਗੰਨੇ ਦਾ ਜੀ, ਖੇਤੀ ਕੀਤੀ ਹੈਗੀ। ਪਹਿਲਾਂ ਅਸੀਂ 1 ਕਿੱਲੇ ਤੋਂ ਹੀ ਸ਼ੁਰੂ ਕੀਤਾ ਜੀ ਕੰਮ, ਉਦੋਂ ਵੀ ਗੁੜ ਸਾਡਾ ਸ਼ੱਕਰ ਬਹੁਤ ਵਧੀਆ ਵਿਕਿਆ ਜੀ। ਉਦੋਂ ਬਾਅਦ ਅਸੀਂ ਗੁੜ ਸ਼ੱਕਰ ਆਪ ਬਣਾਉਣ ਲੱਗੇ ਜੀ, ਅਸੀਂ ਕਾਰੀਗਰ ਨਹੀਂ ਰੱਖਦੇ, ਮੇਨ ਅਸੀਂ ਆਪ ਹੀ ਬਣਾਉਂਦੇ ਹਾਂ ਜੀ। ਅਤੇ ਉਹਦੇ ਕਰਕੇ ਅਸੀਂ ਗਾਹਕ ਨੂੰ ਗਾਰੰਟੀ ਦਿੰਦੇ ਹਾਂ ਵੀ ਜੋ ਵੀ ਸਾਡਾ ਗੁੜ ਬਣਿਆ ਹੋਇਆ ਹੈਗਾ ਅਤੇ ਜਮਾਂ ਸ਼ੁੱਧ ਅਤੇ ਔਰਗੈਨਿਕ ਗੁੜ ਹੀ ਹੁੰਦਾ ਜੀ।
ਆਪਾਂ ਅਕਸਰ ਦੇਖਦੇ ਹਾਂ ਕਿ ਸੜਕਾਂ ਦੇ ਉੱਪਰ ਕੁਲਹਾੜ ਲੱਗੇ ਹੋਏ ਹੁੰਦੇ ਨੇ, ਜੋ ਗੰਨੇ ਦੀ ਖੇਤੀ ਕਰਦੇ ਹਨ। ਕੁਲਹਾੜ ਵਿੱਚ ਕਈਆਂ ਵਿੱਚ ਕਈ ਫੜੇ ਵੀ ਗਏ ਨੇ, ਚੀਨੀ ਪਾਤੀ ਕਿਸੇ ਨੇ ਕੋਈ, ਜਿਵੇਂ ਤੁਸੀਂ ਲਿਖ ਕੇ ਲਗਾਇਆ ਹੈਗਾ ਕਿ ਸਿਰਫ ਮਿੱਠਾ ਸੋਡਾ ਹੀ ਜੋ ਥੋੜ੍ਹੀ ਮਾਤਰਾ 'ਚ ਪਾਇਆ ਜਾਵੇਗਾ।
ਅਸੀਂ ਜੀ ਇਹੀ ਲਿਖ ਕੇ ਲਾਇਆ ਵੀ ਗਾਹਕ ਨੂੰ ਪਤਾ ਲੱਗੇ ਵੀ ਗੁੜ ਦੇ ਵਿੱਚ ਕੀ ਕੀ ਚੀਜ਼ਾਂ ਦੀ ਮਿਲਾਵਟ ਹੁੰਦੀ ਹੈ ਜੀ, ਇਹ ਕਿਹੜੀ ਚੀਜ਼ ਤੋਂ ਸ਼ੁੱਧ ਗੁੜ ਬਣਦਾ ਜੀ। ਕਿਵੇਂ ਆਪਣਾ ਗੰਨੇ ਤੋਂ ਹੀ ਬਣਦਾ ਜੀ ਗੁੜ ਸ਼ੁੱਧ, ਉਹਦੇ ਵਿੱਚ ਆਪਾਂ ਖੰਡ ਵਗੈਰਾ ਹੋ ਗਿਆ, ਹਾਈਡਰੋਜਨ ਮਸਾਲੇ ਹੋ ਗਏ, ਕੈਮੀਕਲ ਵਗੈਰਾ ਹੋ ਗਏ, ਆਪਾਂ ਕੋਈ ਵੀ ਮਸਾਲਾ ਨਹੀਂ ਪਾਉਂਦੇ ਹੈਗੇ ਜੀ। ਇਕੱਲਾ ਮਿੱਠੇ ਸੋਡੇ ਨਾਲ ਸਫਾਈ ਹੁੰਦੀ ਆ ਅਤੇ ਸ਼ੱਕਰ ਦੇ ਵਿੱਚ ਮਿੱਠਾ ਸੋਡਾ ਐਂਡ 'ਤੇ ਪਾਉਣਾ ਪੈਂਦਾ ਜੀ, ਸ਼ੱਕਰ ਮਿੱਠੇ ਸੋਡੇ ਤੋਂ ਬਿਨਾਂ ਬਣਦੀ ਨਹੀਂ ਹੁੰਦੀ। ਕਿਵੇਂ ਜੀ ਹੁਣ ਘਲਾੜ ਫੜੇ ਗਏ ਨੇ, ਸੈਂਪਲ ਭਰੇ ਗਏ ਨੇ, ਆਪਣਾ ਵੀ ਸੈਂਪਲ ਭਰਿਆ ਗਿਆ ਜੀ ਅਤੇ ਆਪਣਾ ਸੈਂਪਲ ਪਾਸ ਹੋਇਆ ਜੀ। ਅਤੇ ਆਮ ਘਲਾੜਾਂ ਦੇ ਤਕਰੀਬਨ 90% ਹੀ ਫੇਲ ਹੋਏ ਨੇ ਜੀ। ਉਹਨਾਂ ਨੇ ਫਿਰ ਨਾਂ ਚੇਂਜ ਕੀਤੇ ਨੇ ਘਲਾੜਾਂ ਦੇ, ਕਿਸੇ ਨੇ ਕੋਈ ਨਾਂ ਰੱਖਤਾ, ਕਿਸੇ ਨੇ ਕੋਈ। ਅਤੇ ਆਪਣਾ ਪ੍ਰੀਤ ਚੱਲਦਾ ਸ਼ੁਰੂ ਤੋਂ, ਪ੍ਰੀਤ ਹੀ ਆਉਂਦਾ ਜੀ ਘਲਾੜ।
ਵੀਰ ਜੀ, ਜਿਹੜੀ ਚਿਮਨੀ ਲਗਾਈ ਹੈ, ਜਿਹੜਾ ਧੂੰਆਂ ਨਿਕਲ ਰਿਹਾ ਇਸ ਚੋਂ, ਆਪਾਂ ਦੇਖਦੇ ਹਾਂ ਕਿ ਅਕਸਰ ਘੁਲਾੜਾਂ ਦੇ ਉੱਪਰ ਜਦੋਂ ਕੋਈ ਉਹ ਇਸ ਨੂੰ ਅੱਗ ਲਗਾ ਕੇ ਤਿਆਰ ਕਰਦੇ ਹਨ ਤਾਂ ਚੱਪਲਾਂ ਹੋ ਗਈਆਂ, ਹੋਰ ਪਲਾਸਟਿਕ ਹੋ ਗਿਆ, ਅਜਿਹੇ ਪਦਾਰਥ ਲਗਾ ਕੇ ਵਿੱਚ ਪਾ ਪਾ ਕੇ ਉਸ ਨੂੰ ਅੱਗ ਲਗਾਉਂਦੇ ਹਨ, ਜਿਸ ਨਾਲ ਕਿ ਜੋ ਬਿਮਾਰੀ ਲੱਗਣ ਦਾ ਖਤਰਾ ਬਣਿਆ ਰਹਿੰਦਾ ਹੈਗਾ। ਲੇਕਿਨ ਤੁਹਾਡੇ ਵੱਲੋਂ ਕਿਸ ਤਰ੍ਹਾਂ ਇਸ ਨੂੰ ਅੱਗ ਲਗਾਈ ਜਾਂਦੀ ਹੈ ਜੋ ਤੁਸੀਂ ਇਸ ਨੂੰ ਸੇਕਾ ਦਿੰਦੇ ਹੋ?
ਸਰ, ਜਿਹੜਾ ਅਸੀਂ ਅੱਗ ਲਾਉਂਦੇ ਹਾਂ ਜੀ, ਇਹ ਗੰਨੇ ਦੀ ਜਿਹੜੀ ਖੋਈ ਹੁੰਦੀ ਹੈ ਜੀ, ਜਿਹੜਾ ਉਹ ਘਲਾੜ ਆਪਣਾ ਪੀੜਦਾ ਜੀ, ਉਹ ਤੋਂ ਬਾਅਦ ਖੋਈ ਬਣਦੀ ਆ, ਉਹਨੂੰ ਸੁਕਾ ਕੇ ਉਸੇ ਦੀ ਅੱਗ ਅਸੀਂ ਮਚਾਉਂਦੇ ਹਾਂ ਜੀ। ਇੱਕ ਤਾਂ ਜੀ ਉਹਦੀ ਗੁੜ ਦੀ ਸਮੈਲ ਆ ਗਈ ਜਿਹੜੀ ਬਹੁਤ ਵਧੀਆ ਵਿੱਚ ਪੈਦਾ ਹੋ ਜਾਂਦੀ ਹੈ ਅੱਗ ਜਦੋਂ ਸ਼ੁੱਧ ਅੱਗ ਹੁੰਦੀ ਹੈ ਜੀ ਨਾ। ਇੱਕ ਆਪਾਂ ਜਿਹੜੇ ਲੋਕ ਆਮ ਚੱਪਲਾਂ ਫੂਕਦੇ ਨੇਗੇ ਅਤੇ ਵੇਸਟਿੰਗ ਹੁੰਦੀ ਆ, ਕਿਵੇਂ ਸਾਗਾ ਕੰਪਨੀ ਹੋ ਗਈ ਬੂਟਾਂ ਵਾਲੇ, ਉਹਨਾਂ ਤੋਂ ਲੈ ਆਉਂਦੇ ਆ ਜੀ, ਰਬੜਾਂ ਫੂਕੀ ਜਾਂਦੇ ਆ ਹੇਠਾਂ। ਉਹ ਗੁੜ ਦੇ ਵਿੱਚ ਆਪਾਂ ਨੂੰ ਬਹੁਤ ਭਿਆਨਕ ਬਿਮਾਰੀਆਂ ਲੱਗ ਸਕਦੀਆਂ ਨੇ, ਸਮੈਲ ਵੀ ਆਉਂਦੀ ਹੈ ਜੀ ਅਤੇ ਉਹ ਜਿਹੜਾ ਉਹਦਾ ਪ੍ਰਦੂਸ਼ਣ ਉਹਦੇ ਵਿੱਚ ਹੀ ਮਿਲਾਵਟ ਹੋ ਜਾਂਦੀ ਆ, ਵਰਤਿਆ ਜਾਂਦਾ ਜੀ ਉਹਦੇ ਵਿੱਚ ਹੀ। ਅਤੇ ਉਹ ਲੋਕਾਂ ਨੂੰ ਆਪਾਂ ਇਹੀ ਅਪੀਲ ਕਰਦੇ ਹਾਂ ਵੀ ਇਹੋ ਜਿਹਾ ਗੰਦ ਮੰਦ ਤਵੀਆਂ ਦੇ ਹੇਠਾਂ ਨਾ ਫੂਕੋ ਜੀ, ਜਿਹੜਾ ਲੋਕਾਂ ਦੀ ਸਿਹਤ ਨਾਲ ਖਿਲਵਾੜ ਨਾ ਕਰੋ ਅਤੇ ਸ਼ੁੱਧ ਹੀ ਬਣਾਓ ਅਤੇ ਵਧੀਆ ਬਾਲਣ ਫੂਕੋ।
ਤੁਸੀਂ ਵੀ ਤਾਂ ਯਾਨੀ ਕਿ ਦੇਖਿਆ ਜਾਵੇ ਤਾਂ ਉਹਨਾਂ ਨੂੰ ਇੱਕ ਸੇਧ, ਇੱਕ ਸਿੱਖਿਆ ਲੈਣੀ ਚਾਹੀਦੀ ਹੈ ਵੀ ਜਦੋਂ ਤੁਸੀਂ ਕਰ ਸਕਦੇ ਹੋਵੋਗੇ ਤਾਂ ਉਹ ਵੀ ਕਰ ਸਕਦੇ ਨੇ। ਲੋਕਾਂ ਦੀ ਸਿਹਤ ਨਾਲ ਖਿਲਵਾੜ ਨਾ ਕੀਤਾ ਜਾਵੇ। ਅਜਿਹੇ ਤਰੀਕੇ ਨਾਲ ਜਿਵੇਂ ਤੁਸੀਂ ਖੇਤੀ ਕਰਕੇ ਅੱਗ ਲਗਾਉਂਦੇ ਹੋ ਤਵੀਆਂ ਨੂੰ, ਜੋ ਗੰਨੇ ਦੀ ਰਹਿੰਦ ਖੂੰਹਦ ਹੈ, ਉਹ ਵੀ ਤਾਂ ਇਸ ਤਰ੍ਹਾਂ ਕਰ ਸਕਦੇ ਨੇ।
ਹਾਂਜੀ, ਕਰ ਸਕਦੇ ਨੇ ਜੀ ਸਰ, ਉਹਨਾਂ ਲਈ ਫਿਰ ਬਾਲਣ ਨਹੀਂ ਹੁੰਦਾ ਜੀ, ਘਲਾੜ ਘੱਟ ਚੱਲਦੇ ਆ ਤਕਰੀਬਨ। ਕਿਵੇਂ ਇਹ ਘਲਾੜ ਡੇਲੀ ਚੱਲਦੇ ਜੀ, ਆਪਣੇ ਲਈ ਬਾਲਣ ਦੀ ਦਿੱਕਤ ਨਹੀਂ ਆਉਂਦੀ। ਤੁਸੀਂ ਇੱਧਰ ਨਿਗਾਹ ਮਾਰੋਗੇ ਜੀ, ਹਜੇ ਪਿਛਲੇ ਸਾਲ ਦਾ ਵੀ ਬਾਲਣ ਪਿਆ ਸਾਡੇ ਲਵੇ ਜੀ। ਜਿਹੜੀ ਇਹ ਰਹਿੰਦ ਖੂੰਹਦ ਆ ਗੰਨੇ ਦੀ, ਅਸੀਂ ਇਹੀ ਮਚਾਉਂਦੇ ਹਾਂ ਜੀ। ਕਿਵੇਂ ਉਹਨਾਂ ਨੂੰ ਐਂ ਹੁੰਦਾ ਜੀ ਬਾਲਣ ਘੱਟ ਗਿਆ ਅਤੇ ਵੀ ਛੇਤੀ ਗੁੜ ਬਣ ਜੇ ਜੀ, ਉਦੋਂ ਬਾਅਦ ਉਹਨਾਂ ਨੂੰ ਫਿਰ ਉਹ ਬੂਟ, ਚੱਪਲਾਂ ਐਰਾ ਵਗੈਰਾ ਉਹ ਚੀਜ਼ਾਂ ਲੈਣੀਆਂ ਪੈਂਦੀਆਂ। ਉਹਦੇ ਨਾਲ ਪ੍ਰਦੂਸ਼ਣ ਵੀ ਜ਼ਿਆਦਾ ਹੁੰਦਾ ਜੀ ਅਤੇ ਗੰਨੇ ਦੇ ਵਿੱਚ ਤਾਂ, ਗੁੜ ਦੇ ਵਿੱਚ ਤਾਂ ਜੀ ਮਿਲਾਵਟ ਆਉਣੀ ਆਉਣੀ ਆ ਉਹਦੀ। ਜਦੋਂ ਤੁਸੀਂ ਗੁੜ ਖਾਓਗੇ ਸਮੈਲ ਮਾਰੂ ਜੀ, ਖੱਟਾਪਣ ਹੋ ਜਾਂਦਾ ਜੀ ਉਹਦਾ। ਅਤੇ ਜਿਹੜੀ ਆਪਣੀ ਘਲਾੜ ਹੈਗੀ ਜੀ, ਇਹ ਆਮ ਘਲਾੜਾਂ ਨਾਲੋਂ ਵੱਖਰਾ ਘਲਾੜ ਆ ਜੀ। ਆਪਾਂ ਚੱਕਵੇਂ ਕੜਾਹੇ 'ਤੇ ਗੁੜ ਬਣਾਉਂਦੇ ਆ ਜੀ। ਇੱਕ ਘਲਾੜ ਹੁੰਦਾ ਉਹ ਤਵੀਆਂ 'ਤੇ ਗੁੜ ਬਣਦਾ, ਉਹ ਕੱਚਾ ਗੁੜ ਹੁੰਦਾ ਜੀ। ਜਿਹੜਾ ਇਹ ਚੱਕਵੇਂ ਕੜਾਹੇ ਵਾਲਾ ਗੁੜ ਆ, ਇਹ ਮਹਿੰਗਾ ਵੀ ਵਿਕਦਾ ਜੀ ਅਤੇ ਤੁਹਾਡੇ ਘਰੇ ਤੁਸੀਂ ਲੈ ਜਾਓਗੇ ਗੁੜ, ਲੰਬਾ ਟਾਈਮ ਟਿਕਾਊ ਰਹਿੰਦਾ ਜੀ, ਖਰਾਬ ਨਹੀਂ ਹੁੰਦਾ। ਨਹੀਂ ਆਮ ਘਲਾੜਾਂ ਦਾ ਗੁੜ ਤੁਸੀਂ ਲਾਓਗੇ, 10-20 ਦਿਨਾਂ ਬਾਅਦ ਹੀ ਢਿੱਲਾਪਣ ਹੋ ਜਾਂਦਾ ਜੀ। ਇਹ ਕੈੜਾ ਹੁੰਦਾ ਜੀ ਗੁੜ, ਸ਼ੱਕਰ ਦੀ ਚਾਹ ਬਣਾਉਂਗੇ ਚਾਹ ਨਹੀਂ ਫਟਦੀ, ਦੁੱਧ ਨਹੀਂ ਫਟਦਾ ਹੈਗਾ ਜੀ। ਅਤੇ ਇੱਕ ਨੰਬਰ ਹੀ ਸ਼ੁੱਧ ਹੀ ਬਣਾਉਣੇ ਜੀ ਅਸੀਂ। ਆਹ ਲੱਕੜ ਦੇ ਚੱਕ ਪੈਣੇ, ਇਹ 'ਚ ਹੀ ਬਣਾਉਣੇ ਜੀ ਅਸੀਂ ਲੱਕੜ ਦੇ ਚੱਕ 'ਚ, ਆਮ ਸੀਮੈਂਟ ਦੇ ਚੱਕ 'ਚ ਬਣਾਉਂਦੇ ਆ। ਇਹ ਘਲਾੜਾਂ ਦਾ ਬਹੁਤ ਜ਼ਿਆਦਾ ਫਰਕ ਆ ਜੀ।
ਜੇਕਰ ਵੈਰਾਈਟੀ ਦੀ ਗੱਲ ਕੀਤੀ ਜਾਵੇ ਤਾਂ ਕਿਹੜੀ ਕਿਹੜੀ ਆਪਣੇ ਕੋਲ ਵੈਰਾਈਟੀ ਰੱਖੀ ਜਾਂਦੀ ਹੈ?
ਸਰ, ਕਿਵੇਂ ਪਿਛਲੀ ਵਾਰ ਸਾਨੂੰ ਗੰਨਾ ਮਿਲਿਆ ਸੀ 195 ਜੀ, ਉਹਦੀ ਚਲੋ ਕੁਦਰਤ ਦੀ ਉਹ ਹੈ ਜੀ, ਉਹ ਤੋਂ ਬਾਅਦ ਆਪਣੇ ਗੰਨੇ ਨੂੰ ਅੱਗ ਲੱਗ ਗਈ ਸੀ, ਬੀਜ ਨਹੀਂ ਅਸੀਂ ਲਾ ਪਾਏ। ਅਤੇ ਹੁਣ ਆਪਣੇ 195 ਦਾ ਬੀਜ ਵੀ ਤਿਆਰ ਕੀਤਾ ਜੀ, ਅਤੇ 180 118 ਹੋ ਗਿਆ ਜੀ, 99 ਹੋ ਗਿਆ, J88 ਹੋ ਗਿਆ ਜੀ, 119 ਹੋ ਗਿਆ। ਅਸੀਂ ਪੰਜ ਚਾਰ ਗੰਨੇ ਦੀਆਂ ਵਰਾਇਟੀਆਂ, ਕਿਵੇਂ ਮੌਸਮ ਦੇ ਹਿਸਾਬ ਨਾਲ ਹੀ ਗੰਨਾ ਪੱਕਦਾ ਜੀ, ਉਹਦੇ ਹਿਸਾਬ ਨਾਲ ਹੀ ਗੁੜ ਬਣਾਉਂਦੇ ਆ ਜੀ।
ਤੇ ਮੌਸਮ ਦੇ ਹਿਸਾਬ ਨਾਲ ਵੀ ਗੰਨੇ ਦੀ ਪਕਾਈ ਹੁੰਦੀ ਹੈ।
ਹਾਂਜੀ, ਇਹਦੇ ਮੌਸਮ ਦੇ ਹਿਸਾਬ ਨਾਲ ਕੋਈ ਗੰਨਾ ਜ਼ਿਆਦਾ ਮਿੱਠਾ ਹੁੰਦਾ ਜੀ, ਕੋਈ ਘੱਟ, ਉਹਦੇ ਹਿਸਾਬ ਨਾਲ ਹੀ ਗੁੜ ਬਣਦਾ ਜੀ। ਨਹੀਂ ਫਿਰ ਲੋਕਾਂ ਨੂੰ ਖੰਡ ਦਾ ਸਹਾਰਾ ਲੈਣਾ ਪੈਂਦਾ ਗਾ, ਕੋਈ ਗੰਨਾ ਕੱਚਾ ਵੱਢ ਲਏ ਉਹਨਾਂ ਨੂੰ ਖੰਡ ਖੁੰਡ ਪਾਉਣੀ ਪੈਂਦੀ ਹੈ। ਜਾਣੀ ਆਪਣੇ ਲਵੇ ਗੰਨੇ ਦੀਆਂ ਵਰਾਇਟੀ ਨੇ, ਉਹ ਤੋਂ ਹੀ ਗੁੜ ਤਿਆਰ ਕਰਦੇ ਜੀ ਅਸੀਂ।
ਵੀਰ ਜੀ, ਤੁਸੀਂ ਆਪਣਾ ਆਪ ਖੇਤੀ ਕੀਤੀ, ਆਪ ਹੀ ਆਪਣਾ ਗੰਨਾ ਲਿਆਂਦਾ, ਆਪ ਹੀ ਸਮਾਨ ਤਿਆਰ ਕੀਤਾ, ਆਪ ਹੀ ਵੇਚਿਆ। ਤੁਹਾਨੂੰ ਕੋਈ ਲੋੜ ਨਹੀਂ ਕਿਸੇ ਤੋਂ ਮੰਗ ਕਰਨ ਦੀ ਕਿ ਸਾਨੂੰ MSP ਦਿਓ, ਮੰਡੀਆਂ 'ਚ ਰੁਲਣ ਦੀ ਲੋੜ ਨਹੀਂ।
ਹਾਂਜੀ।
ਕਿਸਾਨਾਂ ਨੂੰ, ਉਹਨਾਂ ਭਰਾਵਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜੋ ਕਿ ਆਪਣਾ ਗੰਨਾ ਮੰਡੀਆਂ 'ਚ ਲੈ ਜਾਂਦੇ ਹਨ ਜਾਂ ਫੈਕਟਰੀਆਂ 'ਚ ਲੈ ਜਾਂਦੇ ਹਨ, ਉੱਥੇ ਉਹਨਾਂ ਨੂੰ ਜੋ ਰੇਟ ਹੈ ਸਹੀ ਨਹੀਂ ਮਿਲਦਾ, ਲੰਬੇ ਲੰਬੇ ਸਮੇਂ ਤੱਕ ਉਹਨਾਂ ਦੀ ਪੇਮੈਂਟ ਫਸੀ ਰਹਿੰਦੀ ਹੈ, ਧਰਨੇ ਲਗਾਉਣੇ ਪੈਂਦੇ ਨੇ। ਜੇ ਉਹ ਵੀ ਚਾਹਣ ਤਾਂ ਤੁਹਾਡੇ ਵਾਂਗੂ ਆਪਣਾ ਕੰਮ ਕਾਰ ਕਰਕੇ ਪੈਸੇ ਰੋਜ਼ ਰੋਜ਼ ਕਮਾ ਸਕਦੇ ਨੇ।
ਹਾਂਜੀ ਸਰ, ਪੈਸਾ ਦੇਖੋ ਜੀ ਰੋਜ਼ ਤੁਸੀਂ ਆਪਾਂ ਕਮਾ ਸਕਦੇ ਹਾਂ ਜੀ, ਪਰ ਮਿਹਨਤ ਦੀ ਗੱਲ ਆ। ਜਿਹੜਾ ਬੰਦਾ ਹੱਥੀਂ ਮਿਹਨਤ ਕਰਦਾ ਜੀ, ਉਹਨੂੰ ਕੋਈ MS ਗੱਲ ਜਾਣ ਦੀ ਲੋੜ ਨਹੀਂ ਹੈਗੀ, ਕੋਈ ਚੀਜ਼ ਸਰਕਾਰ ਕੋਲੋਂ ਮੰਗਣ ਦੀ ਲੋੜ ਨਹੀਂ। ਇੱਥੇ ਆਪਾਂ ਡੇਲੀ ਗੁੜ ਬਣਾਉਂਦੇ ਜੀ, ਡੇਲੀ ਆਪਦੇ ਪੈਸੇ ਵੱਟਦੇ ਹਾਂ ਅਤੇ ਹੰਗਾਰਾ ਲੋਕਾਂ ਦਾ ਇੰਨਾ ਵਧੀਆ ਮਿਲਿਆ ਜੀ, ਕਿੰਨਾ ਵੀ ਆਪਾਂ ਗੁੜ ਬਣਾਉਣਾ, ਸ਼ਾਮ ਨੂੰ ਸਾਡੇ ਭਾਂਡੇ ਖਾਲੀ ਹੋ ਜਾਂਦੇ ਜੀ। ਹੁਣ ਲੋਕ 5-5 6-6 ਦਿਨ ਵੇਟਿੰਗ 'ਚ ਨੇ ਜੀ ਵੀ ਕਦੋਂ ਸਾਨੂੰ ਸ਼ੱਕਰ ਗੁੜ ਦਿਓ ਜੀ, ਡੇਲੀ ਫੋਨ ਆਉਂਦੇ ਹੈਗੇ ਅਤੇ ਸਾਤੋਂ ਉਹਨਾਂ ਗੁੜ ਪੂਰਾ ਨਹੀਂ ਹੋ ਰਿਹਾ ਜੀ। ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਕਿਸਾਨ ਭਰਾ ਆਪਦੀ ਫਸਲ ਆਪ ਉਗਾਉਣ ਜੀ, ਆਪਦੀ ਫਸਲ ਨੂੰ ਆਪ ਵੱਢਣ, ਆਪ ਹੀ ਤਿਆਰ ਕਰਨ ਉਹਨੂੰ ਅਤੇ ਆਪ ਹੀ ਮੰਡੀਕਰਨ ਕਰਨ ਜੀ, ਅਤੇ ਉਹ ਤੋਂ ਹੀ ਆਪਾਂ ਨੂੰ ਸਹੀ ਮੁੱਲ ਮਿਲ ਸਕਦਾ ਗਾ। ਜੇ ਅਸੀਂ ਮੰਡੀ 'ਚ ਸਿੱਟੇ ਆਉਂਦੇ, ਉਹ ਮੁੱਲ ਫਿਰ ਵਪਾਰੀ ਲਾਉਂਦਾ ਜੀ, ਉਹ ਤੋਂ ਕੋਈ ਮੁੱਲ ਆਪਾਂ ਨੂੰ ਪੈਂਦਾ ਨਹੀਂ ਗਾ, ਉੱਥੇ ਫਿਰ ਬਦੀਨਗੀ ਵਾਲੀ ਗੱਲ ਹੈਗੀ।
ਰੇਹਾਂ ਸਪਰੇਹਾਂ ਪਾਉਣ ਦੇ ਨਾਲ ਵੀ ਆਪਾਂ ਦੇਖ ਰਹੇ ਹਾਂ ਕਿ ਬਿਮਾਰੀਆਂ ਵੱਧਦੀਆਂ ਜਾ ਰਹੀਆਂ ਨੇ। ਉਹੀ ਫਸਲਾਂ ਆਪਣੇ ਘਰੇ ਆਉਣੀਆਂ ਨੇ, ਆਪਾਂ ਨੇ ਵੀ ਉਹਨਾਂ ਦੇ ਜੋ ਉਹਨਾਂ ਦਾ ਸੇਵਨ ਕਰਨਾ, ਆਪਾਂ ਨੇ ਵੀ ਖਾਣੀਆਂ ਨੇ। ਕਿਤੇ ਨਾ ਕਿਤੇ ਆਪਾਂ ਆਪਣੇ ਆਪ ਨੂੰ ਆਪ ਹੀ ਬਿਮਾਰੀ ਲਗਾ ਰਹੇ ਹਾਂ। ਲੇਕਿਨ ਤੁਸੀਂ ਜੋ ਗੰਨੇ ਦੀ ਇਹ ਖੇਤੀ ਕਰਦੇ ਹੋ, ਜੋ ਵੀ ਖੇਤੀ ਕਰਦੇ ਹੋ, ਬਿਨਾਂ ਰੇਹਾਂ ਸਪਰੇਹਾਂ ਤੋਂ ਕਰਦੇ ਹੋ, ਰੱਬ ਦੀ ਕਿਰਪਾ ਨਾਲ ਗੰਨਾ ਵੀ ਤੁਹਾਡਾ ਵਧੀਆ ਹੋਇਆ ਹੋਇਆ ਖੜਿਆ ਹੈ। ਤਾਂ ਕੀ ਪਾਉਂਦੇ ਹੋ ਇਸ 'ਚ ਵੀ ਤੁਹਾਨੂੰ ਰੇਹਾਂ ਸਪਰੇਹਾਂ ਦੀ ਲੋੜ ਨਹੀਂ ਪੈਂਦੀ, ਅਤੇ ਉਹਨਾਂ ਕਿਸਾਨ ਭਰਾਵਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜੋ ਰੇਹਾਂ ਸਪਰੇਹਾਂ ਨਾਲ ਖੇਤੀ ਕਰ ਰਹੇ ਨੇ?
ਸਰ, ਜਿਹੜੀ ਗੰਨੇ ਦੇ ਵਿੱਚ ਜੀ ਕਿਵੇਂ ਸਸਤੀਆਂ ਸਪਰੇਆਂ ਹੋ ਗਈਆਂ ਜੀ, ਕਿਵੇਂ ਅਸੀਂ ਇਕੱਲੀ ਕੋਰਾਜਨ ਦਾ ਜ਼ਰੂਰ ਪਾਉਂਦੇ ਹਾਂ। ਕੋਰਾਜਨ 17-18 ਹਜ਼ਾਰ ਰੁਪਏ ਲੀਟਰ ਪੈਂਦੀ ਹੈ ਜੀ। ਜਿਹੜੀ ਆਮ ਦਵਾਈਆਂ ਨੇ ਜੀ ਹਾਨੀਕਾਰਕ 250-300 ਰੁਪਏ ਲੀਟਰ, ਕੋਈ ਫੈਰਾਡੋਨ ਹੋ ਗਈ, ਕਲੋਰ ਹੋ ਗਈ, ਉਹ ਆਪਾਂ ਗੰਨੇ 'ਚ ਨਹੀਂ ਪਾਉਂਦੇ ਹੈਗੇ ਜੀ। ਜਾਣੀ ਕੋਰਾਜਨ ਤੋਂ ਬਿਨਾਂ ਗੰਨਾ ਹੁੰਦਾ ਨਹੀਂ ਜੀ। ਉਹ ਇੱਕ ਟਾਈਮ ਬੰਦਾ ਵੀ ਕਈ ਗੱਲ ਪੀ ਲਏ ਜੀ, ਲਾਲ ਖੂਨ 'ਤੇ ਉਹ ਅਟੈਕ ਨਹੀਂ ਹੁੰਦਾ, ਉਹਦਾ ਚਿੱਟੇ ਖੂਨ 'ਤੇ ਅਟੈਕ ਆ ਜੀ। ਉਦੋਂ ਬਾਅਦ ਫਿਰ ਰੂੜੀ ਖਾਦ ਜ਼ਿਆਦਾ ਪਾਉਂਦੇ, ਯੂਰੀਆ ਬਹੁਤ ਘੱਟ ਪਾਉਂਦੇ ਹੈਗੇ। ਕਿਵੇਂ ਸਾਡੇ 1.5 ਕੁ ਕਿੱਲਾ ਸਾਡਾ ਵਾਹਣ ਘਰੇ ਰੱਖਿਆ ਹੋਇਆ ਜੀ, ਉਹਦੇ ਵਿੱਚ ਅਸੀਂ ਹਲਦੀ ਹੋ ਗਿਆ, ਮਿਰਚਾਂ ਹੋ ਗਈਆਂ ਜੀ, ਅਤੇ ਚਣੇ ਹੋ ਗਏ, ਅਤੇ ਮਸਰੀ ਹੋ ਗਈ, ਅਤੇ ਕਣਕ ਹੋ ਗਈ। ਕਿਵੇਂ ਉਹ ਅਸੀਂ ਆਪਦੇ ਖਾਣ ਵਾਸਤੇ ਥੋੜ੍ਹੀ ਫਸਲ ਤਾਂ ਇਹ ਲਾ ਰਹੇ ਜੀ, ਬਾਕੀ ਗੰਨਾ ਹੈਗਾ ਉਹਦੇ ਵਿੱਚ ਖਾਦਾਂ ਖੂਦਾਂ ਬਹੁਤ ਘੱਟ ਪਾਉਂਦੇ ਆ ਜੀ। ਖਾਦ ਤਾਂ ਨਾ ਮਾਤਰ ਹੀ ਹੁੰਦੀ ਆ, ਦਵਾਈਆਂ ਹਾਨੀਕਾਰਕ ਨਹੀਂ ਅਸੀਂ ਪਾਉਂਦੇ ਹੈਗੇ ਜੀ।
ਕਿਵੇਂ ਯੂਨੀਵਰਸਿਟੀ ਸਾਨੂੰ ਸਿਫਾਰਸ਼ ਕਰਦੀ, ਉਸ ਹਿਸਾਬ ਨਾਲ ਹੀ ਅਸੀਂ ਕਰਦੇ ਹਾਂ।
ਜੇ ਬਾਕੀ ਕਿਸਾਨ ਵੀਰ ਵੀ ਸਾਡੀ ਇਸ ਖਬਰ ਨੂੰ ਦੇਖ ਰਹੇ ਹਨ ਤਾਂ ਉਹ ਵੀ ਕਿਤੇ ਨਾ ਕਿਤੇ ਜਾਗਰੂਕ ਹੋਣ, ਤੁਹਾਡੇ ਵਾਂਗੂ ਉਹ ਵੀ ਆਪਣੀ ਫਸਲ ਬੀਜਣ, ਆਪਣਾ ਗੰਨਾ ਬੀਜਣ, ਆਪ ਘੁਲਾੜ ਲਗਾ ਕੇ ਮਿਹਨਤ ਕਰਕੇ ਜੇ ਪੈਸਾ ਕਮਾਉਣਾ ਚਾਹਣ ਤਾਂ ਉਹ ਵੀ ਕਮਾ ਸਕਦੇ ਨੇ।
ਹਾਂਜੀ ਸਰ।
ਕਿਉਂਕਿ ਲੋਕਾਂ ਦੀ ਤੁਸੀਂ ਦੱਸ ਰਹੇ ਹੋ ਕਿ ਡਿਮਾਂਡ ਨਹੀਂ ਪੂਰੀ ਹੋ ਰਹੀ, ਕਿਤੇ ਨਾ ਕਿਤੇ ਡਿਮਾਂਡ ਵੀ ਪੂਰੀ ਹੋਵੇਗੀ, ਲੋਕਾਂ ਨੂੰ ਸ਼ੁੱਧ ਖਾਣ ਨੂੰ ਮਿਲੂਗਾ।
ਹਾਂਜੀ, ਲੋਕ ਹੁਣ ਅਵੇਅਰ ਬਹੁਤ ਨੇ ਜੀ ਇਹ ਗੱਲ ਤੋਂ, ਬਿਮਾਰੀਆਂ ਲੱਗਣ ਤੋਂ ਜੀ। ਸਾਨੂੰ ਕਹਿੰਦੇ ਨੇ ਵੀ ਹਜੇ 10 ਰੁਪਏ ਤੁਸੀਂ ਹੋਰ ਵੱਧ ਲੈ ਲਓ, ਸਾਨੂੰ ਸ਼ੁੱਧ ਚੀਜ਼ ਦਿਓ। ਅਸੀਂ ਕਹਿੰਦੇ ਵੀ ਸਾਨੂੰ ਇੰਨੇ 'ਚ ਹੀ ਮੁਨਾਫਾ ਬਹੁਤ ਆ ਜੀ। ਆਮ ਹੁਣ ਬਾਜ਼ਾਰ ਦਾ ਭਾਅ ਲਾ ਲਓ ਤੁਸੀਂ, ਗੁੜ 40-45 ਰੁਪਈਆ ਮਿਲ ਜਾਂਦਾ ਜੀ। ਆਪਣਾ ਗੁੜ ਚਾਹ ਵਾਲਾ 120 ਰੁਪਏ ਮਿਲਦਾ ਜੀ, ਸ਼ੱਕਰ ਵੀ 120 ਆ, ਕਿ ਤਾਂ ਵੀ ਪੂਰਾ ਨਹੀਂ ਹੋ ਰਿਹਾ ਜੀ। ਤੇ ਤੁਸੀਂ ਮੁਨਾਫਾ ਵੀ ਦੇ ਲਓ, ਤਿੱਗਣਾ ਚੌਗਣਾ ਤਾਂ ਹੈਗੀ ਹੈ ਜੀ। ਜੇ ਕਿਸਾਨ ਇਹ ਕੰਮ ਕਰਨ ਜੀ, ਹਿਸਾਬ ਨਾਲ ਤਾਂ ਬਹੁਤ ਵਧੀਆ ਹੈਗਾ। ਜਾਣੀ ਮਿਹਨਤ ਕਰਨ, ਸਹੀ ਸ਼ੁੱਧ ਚੀਜ਼ ਦੇਣ ਤੇ ਬਹੁਤ ਵਧੀਆ ਜੀ।
ਜੀ ਬਿਲਕੁਲ, ਇਹ ਸਨ ਸਾਡੇ ਨਾਲ ਵੀਰ ਜੀ, ਜਿਨ੍ਹਾਂ ਨੇ ਕਿ ਕਿਸਾਨਾਂ ਭਰਾਵਾਂ ਨੂੰ ਵੀ ਜੋ ਹੈ ਅਪੀਲ ਕੀਤੀ ਹੈ ਕਿ ਉਹ ਵੀ ਰੇਹਾਂ ਸਪਰੇਹਾਂ ਦਾ ਖਹਿੜਾ ਛੱਡ ਕੇ ਕੁਦਰਤੀ ਤੌਰ ਤੇ ਖੇਤੀ ਕਰਨ, ਆਪਣੀ ਖੇਤੀ ਕਰਨ, ਆਪ ਉਸ ਨੂੰ ਆਪਣੇ ਹੱਥੀਂ ਵੇਚਣ। ਜਿਸ ਤਰ੍ਹਾਂ ਕਿ ਇਹ ਘੁਲਾੜ ਲਗਾ ਕੇ ਗੁੜ ਦੀ ਖੇਤੀ ਕਰਦੇ ਹਨ ਤੇ ਗੁੜ ਨੂੰ ਇੱਥੇ ਪਿਘਲਾਇਆ ਜਾਂਦਾ ਹੈ, ਘੁਲਾੜ ਲਗਾਇਆ ਗਿਆ ਹੈ। ਆਪਣਾ ਜੋ ਉਹਨਾਂ ਦੇ ਗੰਨੇ ਦੀ ਰਹਿੰਦ ਖੂੰਹਦ ਹੁੰਦੀ ਹੈ, ਉਸ ਨੂੰ ਅੱਗ ਲਗਾ ਕੇ ਇਹ ਉਸ ਤੋਂ ਗੁੜ ਤਿਆਰ ਕਰਦੇ ਹਨ। ਹਲਦੀਆਂ ਮਿਰਚਾਂ ਵੀ ਇਹ ਆਪਦੀਆਂ ਆਪ ਤਿਆਰ ਕਰਦੇ ਹਨ। ਤਾਂ ਇਹਨਾਂ ਨੂੰ ਮੰਡੀਆਂ ਦੇ ਵਿੱਚ ਰੁਲਣਾ ਨਹੀਂ ਪੈਂਦਾ। ਇਹਨਾਂ ਦਾ ਕਿਸਾਨ ਵੀਰਾਂ ਨੂੰ ਇਹ ਸੰਦੇਸ਼ ਹੈ ਕਿ ਜੇ ਉਹ ਵੀ ਚਾਹਣ ਤਾਂ ਇਹ ਫਸਲਾਂ ਬੀਜ ਕੇ ਆਪਣਾ ਕੰਮਕਾਰ ਕਰਕੇ ਆਪਣੇ ਰੇਟ, ਜੋ ਉਹ ਰੇਟ ਤੈਅ ਕਰਨਗੇ, ਉਹਨਾਂ ਨੂੰ ਉਹ ਰੇਟ ਮਿਲ ਸਕਦਾ ਹੈ। ਸੰਗਰੂਰ ਤੋਂ ਗੁਰੂ ਸਿੰਘ।